ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। VIRASAT MODEL ATTINDER GILL channel ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਘਰ ਵਿੱਚ ਹੀ ਘਰ ਦੀ ਬਰਫੀ ਦਾ ਘਰੇ ਹੀ ਆਈਸਕ੍ਰੀਮ ਤਿਆਰ ਕਰਦੇ ਆ, ਜੋ ਬਿਲਕੁਲ ਬਾਜ਼ਾਰ ਵਰਗੀ ਬਣੇਗੀ। ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ ਤੇ ਟੇਸਟੀ ਵੀ ਹੋਊਗੀ। ਚਲੋ ਆਓ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਆਈਸਕ੍ਰੀਮ ਦੀ ਰੈਸਪੀ ਕਿਵੇਂ ਤਿਆਰ ਹੁੰਦੀ ਆ। ਇਹ ਆਪਾਂ ਨਾ ਬਰਫੀ ਤੋਂ ਲੱਗੇ ਆ ਆਈਸਕ੍ਰੀਮ ਬਣਾਉਣ। ਬਰਫੀ ਦੇ ਆਪਾਂ 5-6 ਪੀਸ ਲੈ ਲੈਣੇ ਆ ਤੇ ਅੱਧਾ ਕਿਲੋ ਲੈ ਲੈਣਾ ਦੁੱਧ। ਇਹ ਬਰਫੀ ਨੂੰ ਆਪਾਂ ਕ੍ਰਸ਼ ਕਰ ਲੈਣਾ, ਜੋ ਆਪਾਂ ਪਹਿਲਾਂ ਕਰਕੇ ਰੱਖ ਲਈ ਸੀ, ਛੋਟੀ ਛੋਟੀ ਕਰ ਲਈ ਆ। ਇਹਨੂੰ ਆਪਾਂ ਹੱਥਾਂ ਨਾਲ ਮਸਲ ਕੇ ਤੇ ਫਿਰ ਬਰੀਕ ਕਰ ਲਵਾਂਗੇ। ਇੱਦਾਂ ਨੂੰ ਸਾਰੀ ਨੂੰ ਕਰਕੇ ਸਾਰੀ ਮਸਲ ਲੈਣੀ ਆ, ਮਸਲ ਕੇ ਬਰੀਕ ਕਰ ਲੈਣੀ ਆ। ਜਿਹੜੀ ਇਹ ਨਿੱਕੀ ਛੋਟੇ ਛੋਟੀਆਂ ਗੰਢਾਂ ਜਿਹੀਆਂ ਜਿਹੜੀਆਂ ਇਹ ਫੇਹ ਲੈਣੀਆਂ, ਕੁਛ ਦੁੱਧ ਦੇ ਵਿੱਚ ਜਦੋਂ ਆਪਾਂ ਪਾਵਾਂਗੇ ਕੁਛ ਉਸ ਟਾਈਮ 'ਤੇ ਇਹਨੇ ਘੁਲ ਜਾਣਾ। ਚਲੋ ਇਹ ਆਪਾਂ ਸਾਰੀ ਬਰੀਕ ਕਰ ਲਈ ਆ। ਇਹ ਆਪਾਂ ਅੱਧਾ ਕਿਲੋ ਦੁੱਧ ਲੈ ਲਿਆ ਸੀ, ਦੁੱਧ ਥੋੜ੍ਹਾ ਜਿਹਾ ਗਰਮ ਹੋ ਗਿਆ ਹੈ। ਹੁਣ ਆਪਾਂ ਇਹ ਜਿਹੜੀ ਬਰਫੀ ਕ੍ਰਸ਼ ਕੀਤੀ ਸੀ ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਨੂੰ ਆਪਾਂ ਹਿਲਾਈ ਜਾਵਾਂਗੇ। ਬਰਫੀ ਸਾਰੀ ਜਿਹੜੀ ਆ ਇਹਦੇ ਵਿੱਚ ਘੁਲ ਜਾਏਗੀ ਦੁੱਧ ਦੇ ਵਿੱਚ। ਦੁੱਧ ਨੂੰ ਹਿਲਾਈ ਜਾਵਾਂਗੇ, ਦੁੱਧ ਥੱਲੇ ਨਾ ਲੱਗੇ, ਨਾ ਇਹਦੇ ਸਾਈਡਾਂ 'ਤੇ ਲੱਗੇ, ਤੇ ਲਗਾਤਾਰ ਆਪਾਂ ਇਹਨੂੰ ਦੁੱਧ ਨੂੰ ਹਿਲਾਉਂਦੇ ਰਵਾਂਗੇ। ਇਹ ਬਰਫੀ ਜਿਹੜੀ ਹੈ ਸਾਰੀ ਇਹਦੇ ਵਿੱਚ ਖੁਰ ਕੇ ਦੁੱਧ ਜਿਹੜਾ ਇਹ ਸੰਘਣਾ ਹੋ ਜਾਏਗਾ। ਇਹ ਬਰਫੀ ਦੇ ਵਿੱਚ ਡਰਾਈ ਫਰੂਟ ਪਾਇਆ ਹੋਇਆ ਸੀਗਾ, ਇਹ ਉੱਪਰ ਉੱਪਰ ਉਹੀ ਤਰ ਰਿਹਾ ਹੈ। ਉਹ ਬਰਫੀ ਜਿਹੜੀ ਡਰਾਈ ਫਰੂਟ ਵਾਲੀ ਸੀਗੀ। ਆਪਾਂ ਬਾਅਦ ਵਿੱਚ ਵੀ ਇਹਦੇ 'ਤੇ ਡਰਾਈ ਫਰੂਟ ਪਾ ਸਕਦੇ ਹਾਂ। ਜਦੋਂ ਆਪਾਂ ਇਹਨੂੰ ਆਈਸਕ੍ਰੀਮ ਨੂੰ ਜਮਾਵਾਂਗੇ, ਥੋੜ੍ਹੀ ਜਿਹੀ ਜਦੋਂ ਜੰਮ ਜਾਏਗੀ, ਉਦੋਂ ਇਸ ਦੇ ਉੱਪਰ ਆਪਾਂ ਜਿੰਨਾ ਹੋਰ ਡਰਾਈ ਫਰੂਟ ਪਾ ਸਕਦੇ ਹਾਂ। ਆਪਣਾ ਮਨ ਚਾਹਿਆ ਡਰਾਈ ਫਰੂਟ ਜਿਹੜਾ ਮਰਜ਼ੀ ਪਾ ਲਓ। ਥੋੜ੍ਹਾ ਥੋੜ੍ਹਾ ਆਪਾਂ ਇਹਨੂੰ ਸਿਮ 'ਤੇ ਕਰਕੇ ਦੁੱਧ ਨੂੰ ਉਬਾਲੇ ਦਿੰਦੇ ਰਵਾਂਗੇ। ਥੋੜ੍ਹਾ ਜਿਹਾ ਸੰਘਣਾ ਹੋ ਜਾਏਗਾ, ਬਰਫੀ ਬਿਲਕੁਲ ਵਿੱਚ ਘੁਲ ਜਾਏਗੀ। ਇਹ 5 ਤੋਂ 7 ਮਿੰਟ ਹੋ ਗਏ ਆਪਾਂ ਨੂੰ ਦੁੱਧ ਨੂੰ ਉਬਾਲਦੇ ਨੂੰ। ਬਰਫੀ ਬਿਲਕੁਲ ਘੁਲ ਗਈ ਆ ਤੇ ਦੁੱਧ ਵੀ ਥੋੜ੍ਹਾ ਜਿਹਾ ਸੰਘਣਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ। ਮਿੱਠਾ ਪਾਉਣ ਦੀ ਕੋਈ ਬਾਹਲੀ ਜ਼ਿਆਦਾ ਜ਼ਰੂਰਤ ਨਹੀਂ, ਕਿਉਂਕਿ ਵਿੱਚ ਬਰਫੀ ਪਾਈ ਹੈ, ਬਰਫੀ ਤਾਂ ਪਹਿਲਾਂ ਹੀ ਮਿੱਠੀ ਆ। ਇੱਕ ਚਮਚਾ ਆਪਾਂ ਇਹਦੇ ਵਿੱਚ ਖੰਡ ਦਾ ਪਾ ਦਿਆਂਗੇ। ਜੇ ਕਿਸੇ ਨੂੰ ਜ਼ਿਆਦਾ ਮਿੱਠਾ ਖਾਂਦਾ ਹੈ ਤੇ ਕੋਈ ਇੱਕ ਚਮਚਾ ਜਾਂ 2 ਚਮਚੇ, ਇਸ ਤੋਂ ਵੱਧ ਨਹੀਂ ਪੈ ਸਕਦੀ ਖੰਡ ਇਹਦੇ ਵਿੱਚ।
ਇਹ ਸੰਘਣਾ ਹੋ ਗਿਆ ਦੁੱਧ ਹੁਣ, ਤੇ ਇਹ ਆਪਾਂ ਬਣਾਵਾਂਗੇ ਖੋਏ ਵਾਲੀ ਆਈਸਕ੍ਰੀਮ। ਭਾਵੇਂ ਆਪਾਂ ਇਹਦੇ ਵਿੱਚ ਬਰਫੀ ਪਾ ਲਓ, ਤੇ ਆਪਾਂ ਬਾਜ਼ਾਰੋਂ ਲਿਆ ਕੇ ਖੋਆ ਵੀ ਪਾ ਸਕਦੇ ਹਾਂ, ਕਿਉਂਕਿ ਇਹ ਸੌਖਾ ਸੀ, ਬਰਫੀ ਸਾਡੇ ਘਰੇ ਸੀਗੀ, ਇਸ ਕਰਕੇ ਸਾਨੂੰ ਇਹ ਬਣਾਉਣੀ ਸੌਖੀ ਸੀਗੀ। ਹੁਣ ਇਹ ਆਪਾਂ ਇਹਨੂੰ ਬੰਦ ਕਰ ਦਿਆਂਗੇ। ਇਹ ਸੰਘਣਾ ਹੋ ਗਿਆ। ਬੰਦ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਠੰਡਾ ਕਰ ਲਾਂਗੇ। ਜਦੋਂ ਠੰਡਾ ਹੋ ਗਿਆ, ਉਦੋਂ ਆਪਾਂ ਇਹਨੂੰ ਏਅਰ ਕੰਟੇਨਰ ਦੇ ਵਿੱਚ ਪਾ ਕੇ ਤੇ ਫਿਰ ਆਪਾਂ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦਿਆਂਗੇ। ਇਹ ਦੁੱਧ ਠੰਡਾ ਹੋ ਗਿਆ ਆਈਸਕ੍ਰੀਮ ਵਾਲਾ, ਤੇ ਹੁਣ ਆਪਾਂ ਇਹਨੂੰ ਜਮਾਉਂਦੇ ਹਾਂ। ਇਹ ਆਪਾਂ ਲੈ ਲਿਆ, ਇਹਦੇ ਵਿੱਚ ਪਾ ਲੈਂਦੇ ਹਾਂ। ਜਦੋਂ ਥੋੜ੍ਹਾ ਜਿਹਾ ਜੰਮ ਜਾਏਗਾ, ਉਦੋਂ ਆਪਾਂ ਇਹਨੂੰ ਇੱਕ ਵਾਰ ਵਿੱਚੋਂ ਵੇਖ ਕੇ, ਜੇ ਲੱਗਿਆ ਥੋੜ੍ਹਾ ਸਖਤ ਜਿਹਾ ਹੋਣ ਲੱਗਾ, ਉੱਪਰ ਆਪਾਂ ਡਰਾਈ ਫਰੂਟ ਇਹਦੇ ਪਾ ਸਕਦੇ ਹਾਂ ਉਸ ਟਾਈਮ 'ਤੇ। ਬਾਅਦ 'ਚ ਜਦੋਂ ਹੁਣ ਇਹ ਆਪਣਾ ਪੂਰਾ ਜੰਮੂਗਾ, ਫਿਰ ਬਾਅਦ 'ਚ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਇਹਦੇ ਢੱਕਣ ਦੇ ਕੇ ਪੂਰਾ ਟਾਈਟ ਇਹਨੂੰ ਬੰਦ ਕਰ ਦੇਣਾ, ਕਿਸੇ ਪਾਸਿਓਂ ਇਹਨੂੰ ਹਵਾ ਨਾ ਲੱਗੇ, ਫਿਰ ਇਹ ਪੂਰਾ ਵਧੀਆ ਜੰਮੂਗਾ। ਹੁਣ ਆਪਾਂ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦਿੰਦੇ ਹਾਂ। ਆਈਸਕ੍ਰੀਮ ਆਪਣੀ ਬਣ ਕੇ ਤਿਆਰ ਹੋ ਗਈ ਆ। 5-6 ਘੰਟੇ ਬਾਅਦ ਫਰੀਜ਼ ਹੋਈ ਆ, ਬਿਲਕੁਲ ਪੂਰੀ ਕੰਪਲੀਟ ਹੋ ਗਈ ਆ। ਹੁਣ ਆਪਾਂ ਇਹਨੂੰ ਬਾਹਰ ਕੱਢਦੇ ਹਾਂ ਇਹਦੇ ਵਿੱਚੋਂ। ਹੁਣ ਆਪਾਂ ਇਹਨੂੰ ਕੱਢਦੇ ਹਾਂ। ਲਓ ਜੀ, ਬਹੁਤ ਸੋਹਣੀ ਤਿਆਰ ਹੋਈ ਆ। ਹੁਣ ਆਪਾਂ ਇਹਦੇ ਪੀਸ ਕੱਟਦੇ ਹਾਂ। ਬਹੁਤ ਸੋਹਣੀ ਬਣੀ ਆ, ਮਟਕਾ ਕੁਲਫੀ ਵਰਗੀ ਬਣ ਗਈ। ਬਿਲਕੁਲ ਖੋਏ ਵਾਲੀ ਕੁਲਫੀ ਆਪਾਂ ਜੋ ਬਾਜ਼ਾਰ ਵਿੱਚੋਂ ਲੈਂਦੇ ਹਾਂ ਨਾ, ਉਹਦੇ ਵਰਗੀ ਬਣੀ ਆ। ਬਰਫ਼ ਇਹਦੇ ਵਿੱਚ ਬਿਲਕੁਲ ਨਹੀਂ ਜੰਮੀ। ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ, ਬਿਲਕੁਲ ਉਸੇ ਵਰਗੀ ਆ, ਬਾਜ਼ਾਰੀ ਵਰਗੀ। ਆ ਲਓ ਜੀ, ਆਈਸਕ੍ਰੀਮ ਬਣ ਕੇ ਆਪਣੀ ਤਿਆਰ ਹੋ ਗਈ ਆ। ਆਪਾਂ ਕੱਢ ਕੇ ਉਹਦੇ ਵਿੱਚੋਂ ਉਹਦੇ ਪੀਸ ਕੱਟ ਕੇ ਤੇ ਦਿਖਾ ਦਿੱਤੇ। ਬਹੁਤ ਸੋਹਣੀ ਬਣੀ ਆ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਇਹਦੇ ਵਿੱਚ ਨਾ ਬਰਫ਼ ਜੰਮੀ ਆ ਤੇ ਬਿਲਕੁਲ ਬਾਜ਼ਾਰ ਕੁਲਫੀ ਵਰਗਾ ਇਹਦਾ ਟੇਸਟ ਆ।